ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਖਾਣੇ ਦੀ ਸਭ ਤੋਂ ਮਸ਼ਹੂਰ ਆਈਟਮ ਰੋਟੀ ਬਾਰੇ। ਪੁਰਾਣੇ ਜ਼ਮਾਨੇ ਦੀ ਰੋਟੀ ਤੇ ਅੱਜ ਦੇ ਜ਼ਮਾਨੇ ਦੀ ਰੋਟੀ ਨੂੰ ਬਣਾਉਣ ਦੇ ਵਿੱਚ ਕੀ ਤਬਦੀਲੀਆਂ ਆਈਆਂ ਹਨ, ਉਹਨਾਂ ਤਬਦੀਲੀਆਂ ਦਾ ਰੋਟੀ ਦੇ ਪੋਸ਼ਣ ਦੇ ਉੱਤੇ ਕੀ ਅਸਰ ਪਿਆ ਹੈ, ਉਸ ਦੇ ਸਾਨੂੰ ਫਾਇਦੇ ਹੋਏ ਹਨ ਜਾਂ ਨੁਕਸਾਨ ਹੋਏ ਹਨ। ਇਸ ਦੇ ਬਾਰੇ ਗੱਲ ਕਰਨ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ।
ਸਰ ਜੀ, ਪੁਰਾਣੇ ਜ਼ਮਾਨੇ ਦੀ ਰੋਟੀ ਤੇ ਅੱਜ ਦੇ ਜ਼ਮਾਨੇ ਦੀ ਰੋਟੀ ਦੇ ਬਣਾਉਣ ਦੇ ਵਿੱਚ ਕੀ ਤਬਦੀਲੀਆਂ ਆਈਆਂ ਹਨ ਤੇ ਇਹਦਾ ਇਹਦੇ ਪੋਸ਼ਣ ਉੱਤੇ ਕੀ ਅਸਰ ਹੋਇਆ ਹੈ?
ਜੀ, ਬਹੁਤ ਵੱਡੀ ਤਬਦੀਲੀ ਆਈ ਹੈ ਜੀ ਪੁਰਾਣੇ ਜ਼ਮਾਨੇ ਦੀ ਰੋਟੀ ਔਰ ਅੱਜ ਦੀ ਰੋਟੀ ਦੇ ਵਿੱਚ।
ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਆ ਕਿ ਰੋਟੀ ਅਸੀਂ ਖਾਣੇ ਕਾਹਦੇ ਵਾਸਤੇ ਆ? ਕੀ ਢਿੱਡ ਭਰਨ ਵਾਸਤੇ ਜਾਂ ਕਿ ਪੋਸ਼ਣ ਵਾਸਤੇ?
ਜੀ।
ਖਾਣਾ ਤੇ ਪੋਸ਼ਣ ਵਾਸਤੇ ਖਾਧਾ ਜਾਂਦਾ ਹੈ।
ਪੋਸ਼ਣ ਵਾਸਤੇ ਖਾਧਾ ਜਾਂਦਾ।
ਸਰੀਰ ਨੂੰ ਨਿਊਟ੍ਰੀਐਂਟਸ ਦੇਣੇ ਨੇ, ਨਿਊਟ੍ਰੀਸ਼ਨ ਦੇਣੀ ਹੈ। ਤੇ ਜਿਹੜਾ ਪੁਰਾਣੇ ਜ਼ਮਾਨੇ ਦੀ ਰੋਟੀ ਸੀ, ਉਹਨੂੰ ਅਗਰ ਬਣਾਉਣ ਦੇ ਤਰੀਕੇ ਨੂੰ ਦੇਖੀਏ, ਸਭ ਤੋਂ ਪਹਿਲਾਂ ਤੇ ਹੱਥਾਂ ਦੀਆਂ ਚੱਕੀਆਂ ਦਾ ਪਿਸਾ ਆਟਾ ਹੁੰਦਾ ਸੀ।
ਜੀ।
ਜਿਹੜਾ ਓਨਾ ਕੁ ਪੀਂਹਦੇ ਸੀ ਜਿੰਨਾ ਕੁ ਖਾ ਲੈਣਾ ਹੈ।
ਜੀ।
ਤੇ ਰੋਜ਼ ਦੇ ਰੋਜ਼ ਪੀਹਣਾ ਹੁੰਦਾ ਸੀ। ਇਹਦਾ ਮਤਲਬ ਬਿਲਕੁਲ ਤਾਜ਼ਾ ਤੋੜਿਆ ਆਟਾ ਜਿਹਦੇ ਵਿੱਚ ਪੋਸ਼ਣ ਪੂਰਾ ਹੈ। ਫਿਰ ਉਸ ਆਟੇ ਨੂੰ, ਆਟਾ ਥੋੜ੍ਹਾ ਜਿਹਾ ਮੋਟਾ ਵੀ ਹੁੰਦਾ ਸੀ, ਫਿਰ ਉਹਨੂੰ ਗੁੰਨ੍ਹਣਾ ਤੇ ਗੁੰਨ੍ਹ ਕੇ 15-20 ਮਿੰਟ ਛੱਡ ਦਿੱਤਾ ਜਾਂਦਾ ਸੀ। ਪੁਰਾਣੀਆਂ ਸਾਡੀ ਦਾਦੀ ਇਹੀ ਕੰਮ ਕਰਦੇ ਹੁੰਦੇ ਸੀਗੇ ਕਿ ਉਹ ਆਟੇ ਨੂੰ ਗੁੰਨ੍ਹਦੇ ਸੀਗੇ ਤੇ ਕਹਿੰਦੇ ਸੀ ਇਹਨੂੰ ਹੁਣ ਗਿੱਲਾ ਪੋਣਾ ਉੱਤੇ ਪਾ ਕੇ ਨਾ ਇਹਨੂੰ ਛੱਡ ਦੇ ਜਰਾ।
ਜੀ।
ਤੇ ਫਿਰ ਉਹ ਇਹ ਜਿਹੜਾ ਟਾਈਮ ਉਹ ਦਿੰਦੇ ਸੀਗੇ ਪੁਰਾਣੇ ਟਾਈਮ ਦੇ ਵਿੱਚ, ਹਾਲਾਂਕਿ ਉਦੋਂ ਸਾਇੰਟੀਫਿਕਲੀ ਤਾਂ ਕੋਈ ਪ੍ਰੂਵ ਨਹੀਂ ਸੀ, ਲੇਕਿਨ ਫਿਰ ਵੀ ਉਹ ਦੇਖਿਆ ਗਿਆ ਕਿ ਉਹ ਜਿਹੜਾ ਟਾਈਮ ਦਿੰਦੇ ਸੀ ਉਹਦੇ 'ਚ ਉਹ ਸੁੱਤੀ ਅਵਸਥਾ 'ਚ ਉਹ ਆਟਾ ਜਿਹੜਾ ਸੀ, ਜਦੋਂ ਪਾਣੀ ਪਿਆ ਉਹਦੇ ਵਿੱਚ, ਉਹ ਲਾਈਵ ਹੋ ਜਾਂਦਾ ਸੀ, ਉਹਦਾ ਪੋਸ਼ਣ ਜਿਹੜਾ ਸੀ ਜਿੰਦਾ ਹੋ ਜਾਂਦਾ ਸੀ।
ਜੀ।
ਉਸ ਤੋਂ ਬਾਅਦ ਫਿਰ ਰੋਟੀ ਬਣਦੀ ਸੀ ਤੇ ਜ਼ਿਆਦਾਤਰ ਰੋਟੀ ਜਿਹੜੀ ਸੀ ਨਾ ਉਹ ਮਿੱਟੀ ਦੇ ਤਵੇ ਤੇ ਜਾਂ ਫਿਰ ਤੰਦੂਰ 'ਚ ਬਣਦੀ ਸੀ।
ਜੀ।
ਤੇ ਚਾਹੇ ਮਿੱਟੀ ਦੇ ਤਵੇ ਤੇ ਬਣਦੀ ਸੀ ਰੋਟੀ ਪੁਰਾਣੀ ਜਿਹੜੀ ਸੀ ਟ੍ਰੈਡੀਸ਼ਨਲੀ ਜਿਹੜੀ, ਉਹਦੇ ਵਿੱਚ ਕੀ ਹੁੰਦਾ ਸੀਗਾ ਕਿ ਚਕਲਾ ਵੇਲਣਾ ਇਸਤੇਮਾਲ ਨਹੀਂ ਸੀ ਹੁੰਦਾ, ਰੋਟੀ ਨੂੰ ਹੱਥ ਨਾਲ ਹੀ ਚੌੜਿਆਂ ਕਰਦੇ ਸੀ।
ਜੀ।
ਤੇ ਜਦੋਂ ਵੀ ਹੱਥ ਨਾਲ ਰੋਟੀ ਬਣਦੀ ਹੈ ਨਾ, ਤੇ ਉਹਦੇ ਨਾਲ ਪਾਣੀ ਲੱਗਦਾ, ਸੁੱਕਾ ਸੂੜਾ ਨਹੀਂ ਲੱਗਦਾ।
ਜੀ।
ਤੇ ਜਦੋਂ ਪਾਣੀ ਲੱਗਦਾ ਉਹਨੂੰ, ਤੇ ਪਾਣੀ ਦੇ ਵਿੱਚ ਜਿਹੜੀ ਹੈ ਉਹ ਜਿਹੜਾ ਲੱਗਿਆ ਹੈ, ਜਦੋਂ ਰੋਟੀ ਫਿਰ ਤਵੇ ਤੇ ਜਾਣੀ ਹੈ, ਇੱਕ ਤੇ ਉਹ ਰੋਟੀ ਮੋਟੀ ਰਹਿੰਦੀ ਸੀ, ਹੁਣ ਤਵੇ ਤੇ ਗਈ ਤੇ ਉਸ ਪਾਣੀ ਨੇ ਉਹਦੀ ਭਾਫ ਬਣਨੀ ਹੈ ਤੇ ਉਹਦਾ ਟੈਂਪਰੇਚਰ ਕੰਟਰੋਲ ਕਰਨਾ ਹੈ, ਨਾਲ ਸਟੀਮ ਵੀ ਬਣ ਜਾਣੀ ਹੈ।
ਜੀ।
ਹੁਣ ਉਹ ਮਿੱਟੀ ਦਾ ਤਵਾ ਪਹਿਲਾਂ ਹੀ ਟੈਂਪਰੇਚਰ ਘੱਟ ਲੈ ਰਿਹਾ, ਜਿਹਦੇ ਕਰਕੇ ਉਹਦਾ ਨਿਊਟ੍ਰੀਸ਼ਨ ਕੋਈ ਲਾਸ ਨਹੀਂ ਹੋ ਰਿਹਾ, ਤੇ ਫਿਰ ਉਹਦੇ ਉੱਤੇ ਜਿਹੜਾ ਪਾਣੀ ਨੇ ਹੋਰ ਟੈਂਪਰੇਚਰ ਕੰਟਰੋਲ ਕਰਤਾ। ਇਸ ਤਰ੍ਹਾਂ ਫਿਰ ਅੱਧੀ ਕੁ ਜਿਹੜੀ ਅੱਧ ਪੱਕਾ ਜਿਹਾ ਖਾਣਾ ਰੋਟੀ ਨੂੰ ਉੱਤੇ ਕੀਤਾ ਜਾਂਦਾ ਸੀ ਤਵੇ ਤੇ, ਤੇ ਫਿਰ ਉਹਨੂੰ ਲਾਹ ਕੇ ਨਾ ਤੇ ਜਿਹੜੀਆਂ ਅੰਗਿਆਰੀਆਂ ਹੁੰਦੀਆਂ ਸੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਸੀ ਥੋੜ੍ਹਾ ਜਿਹਾ, ਤੇ ਫਿਰ ਉਹਦੇ ਉੱਤੇ ਸਹਿਜ ਸਹਿਜ ਉਹਨੂੰ ਸੇਕਿਆ ਜਾਂਦਾ ਸੀ।
ਜੀ।
ਹੁਣ ਜਿਹੜੇ ਅੰਗਿਆਰ ਨੇ ਉਹਨਾਂ ਦੀ ਆਲਰੇਡੀ ਅੱਗ ਫਲੇਮ ਨਹੀਂ ਹੈਗੀ ਤੇ ਉਹਨਾਂ ਦਾ ਟੈਂਪਰੇਚਰ ਪਹਿਲਾਂ ਹੀ ਬਹੁਤ ਲੋ ਹੋ ਚੁੱਕਿਆ, ਉਹ ਫਿਰ ਹੌਲੀ ਹੌਲੀ ਉਹ ਰੋਟੀ ਉੱਤੇ ਉੱਤੇ ਪੱਕਦੀ ਸੀ ਤੇ ਉਹਨੂੰ ਪੱਕਣ ਦੇ ਵਿੱਚ 5 ਤੋਂ 7 ਮਿੰਟ ਇੱਕ ਰੋਟੀ ਨੂੰ ਲੱਗਦੇ ਸੀਗੇ।
ਜੀ।
ਇਹ ਟ੍ਰੈਡੀਸ਼ਨਲ ਤਰੀਕਾ ਸੀ। ਸੇਮ ਅਗਰ ਤੰਦੂਰ ਦੀ ਵੀ ਗੱਲ ਕਰੀਏ ਤੇ ਤੰਦੂਰ ਦੀ ਰੋਟੀ ਨੂੰ ਵੀ ਹੱਥ ਨਾਲ ਹੀ ਪਕਾਇਆ ਜਾਂਦਾ ਸੀ। ਤੰਦੂਰ ਤਾ ਦਿੱਤਾ, ਉਹਦੇ ਚੋਂ ਫਲੇਮ ਖਤਮ ਹੋ ਗਈ, ਤੰਦੂਰ ਜਦੋਂ ਗਰਮ ਹੋ ਗਿਆ, ਅੱਗ ਥੱਲੇ ਬੁਝ ਚੁੱਕੀ ਹੈ, ਕੰਧਾਂ ਉਹਦੀਆਂ ਗਰਮ ਹੋ ਗਈਆਂ ਤੇ ਅੰਦਰ ਵੀ ਉਹਦੇ ਅੰਗਿਆਰੇ ਪਏ ਨੇ ਬਸ ਤੇ ਟੈਂਪਰੇਚਰ ਉਹ 'ਚ ਕੰਟਰੋਲ ਹੋ ਚੁੱਕਿਆ।
ਜੀ।
ਤੇ ਹੱਥ ਦੇ ਨਾਲ ਬਣਾ ਕੇ ਰੋਟੀ ਨੂੰ ਉਹ ਤੰਦੂਰ ਦੇ ਨਾਲ ਲਾ ਤਾ, ਜਿਸ ਲੇਡੀਜ਼ ਲਾਈ ਜਾਂਦੀਆਂ ਸੀ ਫਟਾਫਟ, ਤੇ ਉਹ ਰੋਟੀ ਨੂੰ ਵੀ ਫਿਰ 5-7 ਮਿੰਟ ਲੱਗਦੇ ਸੀ ਅੰਦਰ। ਰੋਟੀ ਉਹ ਵੀ ਥੋੜ੍ਹੀ ਜਿਹੀ ਮੋਟੀ ਹੁੰਦੀ ਸੀ।
ਜੀ।
ਤੇ ਇਸ ਤਰ੍ਹਾਂ ਉਹ ਖਾਣਾ ਰੋਟੀ ਪੱਕ ਕੇ ਤਿਆਰ ਹੁੰਦੀ ਸੀ। ਹੁਣ ਆ ਜਾਓ ਥੋੜ੍ਹਾ ਜਿਹਾ ਅੱਜ ਦੀ ਰੋਟੀ ਦੇ ਉੱਤੇ। ਪਹਿਲੀ ਗੱਲ ਤੇ ਅੱਜ ਦਾ ਜਿਹੜਾ ਆਟਾ ਆ, ਅਸੀਂ ਅਗਰ ਪਿਹਾ ਕੇ ਵੀ ਲਿਆਉਂਦੇ ਹਾਂ ਆਪਣਾ ਪਿੰਡਾਂ ਦੇ ਵਿੱਚ ਵੀ, ਤੇ ਮਹੀਨੇ ਮਹੀਨੇ ਦਾ ਪਿਹਾ ਕੇ ਰੱਖ ਲੈਂਦੇ ਹਾਂ।
ਬਿਲਕੁਲ ਸਹੀ।
ਜਦ ਕਿ ਹੁਣ ਸਾਇੰਟੀਫਿਕਲੀ ਪ੍ਰੂਵ ਹੋ ਚੁੱਕਿਆ ਹੈ ਕਿ ਜਦੋਂ ਆਟਾ ਅਸੀਂ ਪੀਹ ਦਿੰਦੇ ਹਾਂ ਕਿਸੇ ਅਨਾਜ ਦਾ, ਤੇ ਉਹਦੀ ਜਿਹੜੀ ਅੰਦਰ ਦੀ ਲਾਈਫ ਹੈ ਉਹ 7 ਦਿਨ ਹੈ।
ਜੀ।
ਸੋ ਇਹਦਾ ਮਤਲਬ 7 ਦਿਨ ਤੇ ਅਸੀਂ ਜਿੰਦਾ ਖਾਧਾ ਤੇ ਉਸ ਤੋਂ ਬਾਅਦ ਬਾਕੀ ਸਾਰਾ ਮਹੀਨਾ ਜਿਹੜਾ ਸੀ ਨਾ ਉਹ ਮਰਿਆ ਖਾਧਾ।
ਮਰੇਗਾ।
ਤੇ ਹੁਣ ਮਰੇ ਖਾਣੇ ਨੇ ਕਿੰਨਾ ਕੁ ਪੋਸ਼ਣ ਦੇਣਾ? ਫਿਰ ਉਹ ਆਟਾ ਬਰੀਕ ਪੀਹਤਾ ਅਸੀਂ। ਅੱਜ ਕੱਲ੍ਹ ਬਿਜਲੀ ਵਾਲੀਆਂ ਚੱਕੀਆਂ ਨੇ, ਮੋਟੇ ਪੁੜ ਨੇ, ਜਿਹੜਾ ਉਹ ਬਰੀਕ ਪੀਹ ਦਿੰਦੀਆਂ ਨੇ ਆਟਾ। ਹੁਣ ਤੇ ਗ੍ਰਾਈਂਡਰ ਆ ਗਏ ਨੇ ਕਿਉਂਕਿ ਸਟੀਲ ਦੇ, ਤੇ ਉਹ ਵੀ ਉਹਨੂੰ ਬਹੁਤ ਬਰੀਕ ਪੀਹ ਦਿੰਦੇ ਨੇ।
ਜੀ,
ਉਹਦੇ 'ਚ ਆਟੇ ਦਾ ਟੈਂਪਰੇਚਰ ਦੇਖੋ ਕਿੰਨਾ ਗਰਮ ਹੋ ਜਾਂਦਾ ਹੈ, ਤੇ ਉਦੋਂ ਵੀ ਉਹ ਗਰਮ ਹੋਇਆ ਤੇ ਉੱਥੇ ਵੀ ਉਹ ਬਰੀਕ ਪੀਹਣ ਦੇ ਵਿੱਚ ਉਹਦਾ ਨਿਊਟ੍ਰੀਸ਼ਨ ਅਸੀਂ ਲਾਸ ਕਰ ਲਿਆ। ਫਿਰ ਆਟੇ ਨੂੰ ਗੁੰਨ੍ਹਿਆ ਜਾਂਦਾ, ਗੁੰਨ੍ਹ ਕੇ ਤੇ ਉਹਨੂੰ ਛੱਡਿਆ ਨਹੀਂ ਜਾਂਦਾ, ਉਸੇ ਵੇਲੇ ਹਫੜਾ ਤਫੜੀ 'ਚ ਰੋਟੀਆਂ ਪਕਾਉਣੀਆਂ ਤੇ ਜਿਹੜਾ ਬਚ ਗਿਆ ਆਟਾ ਉਹ ਫੜ ਕੇ ਫਰਿੱਜ ਦੇ ਵਿੱਚ ਰੱਖ ਦੇਣਾ। ਸਾਰੇ ਦਿਨ ਦਾ ਆਟਾ ਇੱਕੋ ਵਾਰੀ ਗੁੱਝਦਾ ਹੁਣ।
ਜੀ।
ਹਾਂਜੀ, ਗੁੰਨ੍ਹ ਕੇ ਉਹਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ। ਸੋ ਫਰਿੱਜ ਚੋਂ ਫਿਰ ਕੱਢਿਆ ਤੇ ਫਿਰ ਉਹਦੀ ਰੋਟੀ ਵੇਲੀ, ਤੇ ਰੋਟੀ ਹੁਣ ਚਕਲੇ ਵੇਲਣੇ 'ਚ ਵੇਲੀ ਜਾਣੀ ਹੈ, ਤੇ ਉਹਨੂੰ ਵੇਲ ਕੇ ਬਿਲਕੁਲ ਬਰੀਕ ਪਾਪੜ ਵਰਗਾ ਕਰ ਦੇਣਾ। ਤੇ ਹੁਣ ਚਕਲੇ ਵੇਲਣੇ ਤੇ ਕਿਉਂਕਿ ਉਹ ਚਿਪਕ ਨਾ ਜਾਏ, ਇਸ ਕਰਕੇ ਉਹਦੇ ਨਾਲ ਸੂੜਾ ਲੱਗਦਾ ਤੇ ਸੁੱਕਾ ਆਟਾ ਲੱਗ ਗਿਆ, ਤੇ ਸੁੱਕਾ ਆਟਾ ਇਹਦੇ ਨਾਲ ਜਿਹੜੀ ਦੋਨਾਂ ਪਾਸੇ ਲੱਗਿਆ ਸੀ, ਉਹ ਜਦੋਂ ਰੋਟੀ ਹੁਣ ਤਵੇ ਦੇ ਉੱਤੇ ਗਈ ਹੈ, ਲੋਹੇ ਦੇ ਤਵੇ ਦੇ ਉੱਤੇ ਅੱਜ ਦਾ ਜਿਹੜਾ ਤੇ ਉਹ ਤਵਾ ਕਾਹਤੇ ਰੱਖਿਆ?
ਜੀ। ਜੀ,
ਗੈਸ ਦੇ ਉੱਤੇ। ਤੇ ਗੈਸ ਦੇ ਥੱਲੇ ਜਿਹੜੀ ਫਲੇਮ ਹੈ ਬਲੂ, ਉਹਦਾ ਟੈਂਪਰੇਚਰ ਬਹੁਤ ਹਾਈ ਹੈ। ਉਹ ਰੋਟੀ ਉੱਤੇ ਗਈ, ਬਸ 1, 2, 2-3 ਸੈਕਿੰਡ ਉਹਨੂੰ ਰੱਖਿਆ ਜਾਂਦਾ ਤੇ ਫਿਰ ਉਹਨੂੰ ਪਾਸਾ ਪਲਟ ਦਿੱਤਾ ਜਾਂਦਾ।
ਜੀ।
ਠੀਕ ਹੈ ਜੀ। ਫਿਰ 3-4 ਸੈਕਿੰਡ ਉੱਧਰ ਰਹੀ ਤੇ ਫਿਰ ਉਹਨੂੰ ਉੱਥੋਂ ਤਵੇ ਤੋਂ ਲਾਹ ਕੇ ਨਾਲ ਦੀ ਬਰਨਰ ਦੇ ਉੱਤੇ ਗੈਸ ਚੱਲ ਰਹੀ ਹੁੰਦੀ ਸੀ, ਫਿਰ ਉਹਦੇ ਉੱਤੇ ਉਹਨੂੰ ਪਾ ਦੇਣਾ, ਉਹ ਫੁਲਕਾ ਫੁੱਲ ਜਾਣਾ। ਹਾਂਜੀ, ਉਹ ਪਹਿਲਾਂ ਹੀ ਚਕਲੇ ਦੇ ਉੱਤੇ ਉਹਨੂੰ ਬਿਲਕੁਲ ਪਤਲਿਆਂ ਕਰ ਲਿਆ ਗਿਆ। ਆਟਾ ਸਾਡਾ ਪਹਿਲਾਂ ਹੀ ਬਰੀਕ ਪੀਸਿਆ ਹੋਇਆ ਹੈ, ਪੋਸ਼ਣ ਉਹ 'ਚ ਵੀ ਨਹੀਂ ਹੈ। ਇੱਧਰ ਜਦੋਂ ਹੁਣ ਗੈਸ ਦੇ ਉੱਤੇ ਕਰ ਲਈ ਹੈ ਤੇ ਗੈਸ ਦੇ ਵਿੱਚੋਂ ਜਿਹੜੀ LPG burn ਹੋ ਰਹੀ ਹੈ, ਉਹ 'ਚੋਂ ਤੇ ਇੱਕ ਗੈਸ ਕਾਰਬਨ ਮੋਨੋਆਕਸਾਈਡ ਵੀ ਨਾਲ ਨਿਕਲ ਰਹੀ ਹੈ।
ਜੀ।
ਤੇ ਇਹ ਅੱਜ ਦੀ ਰੋਟੀ ਤਿਆਰ ਹੋ ਗਈ। ਹਾਂਜੀ, ਗਰਮਾ ਗਰਮ ਫੁਲਕੇ ਜਿਹੜੇ ਨੇ ਉਹ ਲੱਥਦੇ ਜਾਂਦੇ ਨੇ ਤੇ ਫਿਰ ਨਾਲੋਂ ਨਾਲ ਖਾਈ ਜਾਂਦੇ ਨੇ।
ਹੁਣ ਗੱਲ ਹੈ ਕਿ ਖਾਣਾ ਤੇ ਸੀਗਾ ਪੋਸ਼ਣ ਵਾਸਤੇ, ਪਰ ਉਹ ਪੋਸ਼ਣ ਕਿੱਥੇ ਰਿਹਾ? ਇੱਕ ਪਾਸੇ ਉਹ ਮੋਟਾ ਆਟਾ, ਉਹਦੀ ਹੱਥ ਨਾਲ ਚੌੜੀ ਕੀਤੀ ਗਈ ਮੋਟੀ ਰੋਟੀ, ਜਿਹਦੇ ਇੱਧਰੋਂ ਵੀ ਠੀਕ ਹੈ ਹੀਟ ਤੇ ਜਾਏਗੀ, ਲੇਕਿਨ ਉਹ ਮਿੱਟੀ ਦਾ ਤਵਾ ਜਿਹਨੇ ਟੈਂਪਰੇਚਰ ਲੈਣਾ ਹੀ ਘੱਟ ਹੈ, ਥੱਲੇ ਬਲਦੀ ਅੱਗ, ਪੀਲੀ ਫਲੇਮ, ਜਿਹਦਾ ਟੈਂਪਰੇਚਰ ਮਾਤਰ 250-300 ਡਿਗਰੀ ਸੈਲਸੀਅਸ ਹੈ, ਉਹ ਵੀ ਹਵਾ ਪੈਣੀ ਹੈ ਤੇ ਪੂਰਾ ਟੈਂਪਰੇਚਰ ਤਵੇ ਤੱਕ ਜਾਣਾ ਨਹੀਂ।
ਜੀ।
ਲੋ ਟੈਂਪਰੇਚਰ ਦੇ ਉੱਤੇ ਪੱਕਿਆ ਖਾਣਾ, ਫਿਰ ਉੱਥੋਂ ਜੇ ਲੱਥੀ ਹੈ ਤੇ ਥੱਲੇ ਜਿਹੜੀ ਅੰਗਿਆਰ ਨੇ ਉਹਨਾਂ ਦਾ ਟੈਂਪਰੇਚਰ ਵੀ 100 ਡਿਗਰੀ ਤੱਕ ਹੀ ਹੈ।
ਜੀ।
ਲੋ ਟੈਂਪਰੇਚਰ ਤੇ ਬਣਿਆ ਖਾਣਾ 7-8 ਮਿੰਟ ਵਿੱਚ ਪੱਕਿਆ ਵੀ ਪੂਰੀ ਤਰ੍ਹਾਂ, ਜਿਹੜਾ ਠੀਕ ਹੈ ਥੋੜਾ ਬਹੁਤ ਜੇ ਸਾਈਡਾਂ ਤੋਂ ਨਿਊਟ੍ਰੀਸ਼ਨ ਖਰਾਬ ਹੋਇਆ ਵੀ ਹੋਏਗਾ, ਲੇਕਿਨ ਅੰਦਰ ਉਹਦੇ ਪੱਕਣ ਵਾਸਤੇ ਬਹੁਤ ਕੁਛ ਹੈ।
ਜੀ।
ਸੋ ਇੱਕ ਉਹ ਰੋਟੀ ਜਿਹੜੀ ਸਾਨੂੰ ਪੋਸ਼ਣ ਦਿੰਦੀ ਸੀ, ਇੱਕ ਅੱਜ ਦਾ ਫੁਲਕਾ ਜਿਹੜਾ ਜਿਹਦੇ ਵਿੱਚ ਕੁਛ ਨਹੀਂ ਹੈ, ਦੋਨਾਂ ਪਾਸਿਓਂ ਹਾਈ ਟੈਂਪਰੇਚਰ ਤੇ ਜਾਣਾ ਹੈ ਤੇ ਨਿਊਟ੍ਰੀਸ਼ਨ ਤੇ ਬਾਹਰਲਾ ਜਿਹੜਾ ਸੀ ਉਹ ਤਾਂ ਬਚਿਆ ਨਹੀਂ, ਪਹਿਲਾਂ ਹੀ ਨਹੀਂ ਸੀ।
ਜੀ।
ਆਟਾ ਪੁਰਾਣਾ ਸੀਗਾ, ਫਿਰ ਰਹਿੰਦੀ ਖੁੰਦੀ ਕਸਰ ਇੱਥੇ ਕੱਢ ਦਿੱਤੀ ਤੇ ਫਿਰ ਲਾਹ ਕੇ ਸਿੱਧਾ ਗੈਸ ਤੇ ਕੀਤਾ ਤੇ ਉਹਨੂੰ ਜ਼ਹਿਰੀਲਾ ਵੀ ਕਰ ਰਿਹਾ। ਹੁਣ ਤੁਸੀਂ ਆਪ ਹੀ ਦੱਸ ਦਿਓ ਕਿ ਪੋਸ਼ਣ ਦੋਨਾਂ ਚੋਂ ਕਿਹਦੇ 'ਚ ਹੋਵੇਗਾ?
ਮੋਟੀ ਰੋਟੀ 'ਚ ਹੀ ਹੋਏਗਾ।
ਇਹ ਜਿਹੜਾ ਅਸੀਂ ਸਫ਼ਰ ਤੈਅ ਕੀਤਾ ਆ ਰੋਟੀ ਦਾ ਤੇ ਜੋ ਅੱਜ ਦੇ ਫੁਲਕੇ ਤੱਕ ਪਹੁੰਚੇ ਆ, ਅਸੀਂ ਮਾਡਰਨ ਜਿਹੜੇ ਹੋਏ ਆ, ਅਸੀਂ ਪੋਸ਼ਣ ਦਾ ਤੇ ਛੱਡਿਆ ਕੱਖ ਨਹੀਂ।
ਜੀ।
ਤੇ ਨਤੀਜਾ ਉਹਦਾ ਕੀ ਹੈ? ਅੱਜ ਘਰ ਘਰ 'ਚ ਬਿਮਾਰੀਆਂ ਨੇ, ਘਰ ਘਰ 'ਚ ਸਮੱਸਿਆਵਾਂ ਨੇ। ਸੋ ਅਗਰ ਪੋਸ਼ਣ ਵਾਸਤੇ ਰੋਟੀ ਖਾਣੀ ਹੈ, ਕਿਉਂਕਿ ਜੇ ਤੰਦਰੁਸਤ ਰਹਿਣਾ ਹੈ ਤੇ ਪੋਸ਼ਣ ਤਾਂ ਦੇਣਾ ਪਏਗਾ ਤੇ ਉਸ ਰੋਟੀ ਨੂੰ ਫਿਰ ਤੋਂ ਠੀਕ ਕਰਨਾ ਪਵੇਗਾ।
ਜੀ, ਬਿਲਕੁਲ ਸਹੀ। ਸੋ ਸਰ ਜੀ, ਹੁਣ ਘਰਾਂ ਦੇ ਵਿੱਚ ਚੁੱਲ੍ਹੇ ਤੇ ਹੈ ਨਹੀਂ ਹੈ ਨਾ, ਪਿੰਡਾਂ 'ਚ ਸ਼ਾਇਦ ਹੋਣਗੇ, ਸ਼ਹਿਰਾਂ 'ਚ ਤੇ ਨਾਮੁਮਕਿਨ ਹੈ, ਤੇ ਇਹਨਾਂ ਦਾ ਫਿਰ ਹੱਲ ਕਿੱਦਾਂ ਕੀਤਾ ਜਾ ਸਕੇ?
ਜੀ, ਜੀ ਦੇਖੋ, ਜਿਹੜੇ ਹੱਲ ਨੇ ਅੱਜ ਵੀ ਰੋਟੀ ਜਿਹੜੀ ਬਣਾਉਣ ਦਾ ਜਿਹੜੇ ਤਰੀਕੇ ਨੇ, ਬੈਸਟ ਤਰੀਕਾ ਜਿਹੜਾ ਉਹ ਤੰਦੂਰ ਹੈ।
ਜੀ।
ਮੈਂ ਅੱਜ ਦੇ ਹੋਟਲਾਂ ਢਾਬਿਆਂ ਦੀ ਤੰਦੂਰ ਦੀ ਗੱਲ ਨਹੀਂ ਕਰ ਰਿਹਾ ਜਿੱਥੇ ਮੈਦੇ ਦੀਆਂ ਰੋਟੀਆਂ ਨੇ। ਮੈਂ ਟ੍ਰੈਡੀਸ਼ਨਲ ਤਰੀਕਾ ਜਿਹੜਾ ਸਾਡਾ ਪੰਜਾਬ ਦਾ ਸੀਗਾ ਤੰਦੂਰ ਦੀ ਰੋਟੀ ਬਣਾਉਣ ਦਾ, ਮੈਂ ਉਹਦੀ ਗੱਲ ਕਰ ਰਿਹਾ, ਜਿਹਦੇ 'ਚ ਤਾਜ਼ਾ ਖਾਣਾ ਹੋਏ। ਵੈਸੇ ਵੀ ਅੱਜ ਦੇਖੋ ਕਿ ਇਹ ਚਲਨ ਆ ਰਿਹਾ ਹੈ ਕਿ ਲੋਕੀ ਹੁਣ ਘਰੇਲੂ ਚੱਕੀਆਂ ਲਿਆ ਰਹੇ ਨੇ।
ਜੀ।
ਜਿਹਦੇ 'ਚ ਉਹ ਰੋਜ਼ ਦਾ ਤਾਜ਼ਾ ਆਟਾ ਪੀਸ ਕੇ ਖਾ ਸਕਣ, ਠੀਕ ਹੈ। ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਵੀ ਮਿਲ ਰਿਹਾ, ਠੀਕ ਹੈ। ਸੋ ਇਹ ਤੇ ਅੱਜ ਹੁਣ ਸਟਾਰਟ ਹੋ ਗਿਆ ਹੈ, ਲੇਕਿਨ ਉਹਦੇ ਵਿੱਚ ਵੀ ਅੱਗੇ ਰੋਟੀ ਜਿਹੜੀ ਬਣਾਉਣੀ ਹੈ ਫਿਰ ਅਸੀਂ ਉਹਨੂੰ ਵੀ ਥੋੜਾ ਸੁਧਾਰ ਲਈਏ।
ਜੀ।
ਆਟਾ ਥੋੜਾ ਜਿਹਾ ਮੋਟਾ ਰੱਖੀਏ, ਬਹੁਤ ਬਰੀਕ ਉਹਨੂੰ ਨਾ ਕਰੀਏ, ਰੋਟੀ ਜਿਹੜੀ ਹੈ ਉਹਨੂੰ ਪਕਾਈਏ। ਤੰਦੂਰ ਤਾਂ ਆਉਣ ਦੇ, ਮੇਨ ਚੀਜ਼ ਹੁੰਦਾ ਕਿਸੇ ਚੀਜ਼ ਨੂੰ ਹੀਟ ਦੇਣਾ। ਤੰਦੂਰ ਅੱਜ ਵੀ ਮਿੱਟੀ ਦੇ ਬਣ ਜਾਂਦੇ ਨੇ, ਉਹ ਕਿਸੇ ਘਰ 'ਚ ਵੀ ਹੋ ਸਕਦਾ, ਉਹਨੂੰ ਦੇਣੀ ਤੇ ਹੀਟ ਹੈ ਨਾ ਅਸੀਂ, ਤੇ ਉਹ ਅਸੀਂ ਇਲੈਕਟ੍ਰੀਸਿਟੀ ਨਾਲ ਵੀ ਦੇ ਸਕਦੇ ਹਾਂ, ਠੀਕ ਹੈ।
ਜੀ।
ਉਹਦੇ ਵਿੱਚ ਇੱਕ ਹੀਟਰ ਜਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਗਰਮ ਕਰ ਸਕਦੇ ਹਾਂ, ਬਹੁਤ ਸਾਰੇ ਤਰੀਕੇ ਨੇ।
ਜੀ।
ਸੋ ਉਹਦੇ ਵਿੱਚ ਜਿਹੜੀ ਹੱਥ ਦੀ ਪੱਕੀ, ਹੱਥ ਦੇ ਨਾਲ ਚੌੜੀ ਕੀਤੀ, ਪਾਣੀ ਲਾ ਕੇ ਰੋਟੀ ਤੰਦੂਰ ਦੇ ਵਿੱਚ ਲੱਗਦੀ ਆ, ਤੇ ਤੰਦੂਰ ਜਦੋਂ ਗਰਮ ਹੋ ਜਾਂਦਾ ਆ ਤੇ ਉਹਦੇ ਵਿੱਚ ਫਲੇਮ ਨਹੀਂ ਹੈਗੀ, ਫਲੇਮ ਖਤਮ ਹੋ ਜਾਂਦੀ ਹੈ। ਉਹਦਾ ਜਿਹੜਾ ਟੈਂਪਰੇਚਰ ਉਹ ਇੱਕ ਕੰਟਰੋਲ ਟੈਂਪਰੇਚਰ ਹੈ ਤੇ ਉਹਦੇ ਨਾਲ ਜਿਹੜੀ ਪਾਣੀ ਦੇ ਨਾਲ ਚੌੜੀ ਕੀਤੀ ਰੋਟੀ ਜਦੋਂ ਲਾਈ ਜਾਏਗੀ ਤੇ ਉਹ ਪਾਣੀ ਨੇ ਵੀ ਵਾਈਪੋਰੇਟ ਹੋਣਾ ਹੈ, ਉਹਦੀ ਵੀ ਭਾਫ ਬਣਨੀ ਹੈ, ਉਹਨੇ ਵੀ ਟੈਂਪਰੇਚਰ ਕੰਟਰੋਲ ਕਰਨਾ ਹੈ ਤੇ ਰੋਟੀ ਨੇ ਦੋਨਾਂ ਪਾਸਿਓਂ ਇੱਕੋ ਜਿਹਾ ਪੱਕਣਾ ਹੈ।
ਜੀ।
ਪਿੱਛੇ ਦੀਵਾਰ ਜਿਹਦੇ ਨਾਲ ਚਿਪਕੀ ਹੈ ਉਹ ਵੀ ਗਰਮ ਹੈ ਤੇ ਜਿਹੜੀ ਅੰਦਰ ਟੈਂਪਰੇਚਰ ਹੈ ਉਹ ਵੀ ਹੈਗਾ ਆ, ਤੇ ਦੋਨੋਂ ਪਾਸੋਂ ਉੱਥੇ ਵੀ 6-7 ਮਿੰਟ ਰੋਟੀ ਨੂੰ ਪੱਕਣ 'ਚ ਲੱਗਦੇ ਨੇ ਸੋ ਬੈਸਟ ਤਰੀਕਾ ਤੇ ਰੋਟੀ ਦਾ ਇਹੀ ਹੈ, ਅਗਰ ਅਸੀਂ ਰੋਟੀ ਹੀ ਖਾਣੀ ਹੈ ਤੇ।
ਜੀ। ਜੀ।
ਦੂਸਰੀ ਚੀਜ਼ ਜਿਹੜੀ ਹੈ ਕਿ ਜਿਹੜਾ ਰੋਟੀ ਦਾ ਚਲਨ ਹੈ ਉਹ ਤੇ ਆ ਜਿੱਥੇ ਜਿੱਥੇ ਪੰਜਾਬੀ ਹੈ, ਹਾਂਜੀ, ਇਹਨਾਂ ਨੇ ਸਾਰੀ ਜਗ੍ਹਾ ਪਾਪੂਲਰ ਕੀਤੀ ਹੈ, ਚਾਹੇ ਉਹ ਵਿਦੇਸ਼ਾਂ 'ਚ ਨੇ ਚਾਹੇ ਕਿਤੇ ਵੀ ਬੈਠੇ, ਤੇ ਅੱਜ ਵੀ ਉਹ ਰੋਟੀ ਦੇ ਸ਼ੌਕੀਨ ਨੇ ਤੇ ਇੱਕ ਮਾਡਰਨ ਜਿਹੜਾ ਅਸੀਂ ਬਾਅਦ 'ਚ ਫੇਰ ਹੌਲੀ ਹੌਲੀ ਬਦਲ ਕੇ ਅਸੀਂ ਪਰੌਂਠਿਆਂ ਤੇ ਆਏ।
ਹਾਂਜੀ ਜੀ। ਜੀ।
ਬਹੁਤ ਪਹਿਲਾਂ ਸਟਾਰਟ ਹੋ ਗਏ ਸੀ ਪਰੌਂਠੇ, ਲੇਕਿਨ ਇਹ ਜਦੋਂ ਪਰੌਂਠੇ ਬਣਾਉਣੇ ਸਟਾਰਟ ਕੀਤੇ ਅਸੀਂ ਤੇ ਉਹ 'ਚ ਨੁਕਸਾਨ ਹੋਇਆ। ਅੱਜ ਪਤਾ ਹੀ ਹੈ ਹੁਣ ਕਿ ਮਨਾ ਕੀਤਾ ਜਾਂਦਾ ਕਿ ਨਾ ਖਾਓ ਜਿਹੜਾ ਤਲਿਆ ਹੈ ਕਿਉਂਕਿ ਉਹਦੇ 'ਚ ਜਦੋਂ ਅਸੀਂ ਤੇਲ ਘਿਓ ਵੀ ਲਾ ਦਿੱਤਾ ਤੇ ਜਦੋਂ ਸੇਕ ਤੇ ਖੜਿਆ ਤੇ ਉਹ ਹਾਈ ਟੈਂਪਰੇਚਰ ਤੇ ਹੋ ਗਿਆ ਤੇ ਉਹ ਖਾਣਾ ਇੱਕ ਤਰ੍ਹਾਂ ਨਾਲ ਤਲਿਆ ਗਿਆ ਤੇ ਤਲ ਨਾਲ ਉਹਦਾ ਨਿਊਟ੍ਰੀਸ਼ਨ ਬਚਦਾ ਨਹੀਂ ਹੈ, ਪਿੱਛੇ ਬਚਦੀਆਂ ਕੈਲਰੀਜ਼, ਉਹ ਕੈਲਰੀਜ਼ ਅਸੀਂ ਬਰਨ ਕਰਨੀਆਂ ਨਹੀਂ ਹੈ ਕਿਉਂਕਿ ਫਿਜ਼ੀਕਲ ਵਰਕ ਹੈ ਨਹੀਂ ਹੁਣ, ਉਹ ਫਿਰ ਫੈਟ ਬਣਾਈ ਜਾਂਦੀਆਂ ਨੇ ਸਰੀਰ ਦੇ ਵਿੱਚ ਤੇ ਉਹ ਫਿਰ ਕਈ ਪ੍ਰੋਬਲਮ ਖੜੀਆਂ ਕਰਦੀਆਂ ਨੇ।
ਜੀ,
ਸੋ ਜਿਹੜਾ ਦੁਨੀਆ ਦੇ ਵਿੱਚ ਰੋਟੀ ਦਾ ਜਿਹੜਾ ਅਨਾਜ ਨੇ ਅਲੱਗ-ਅਲੱਗ, ਰੋਟੀ ਤੁਹਾਨੂੰ ਪਤਾ ਕਈ ਤਰ੍ਹਾਂ ਦੀ ਬਣਦੀ ਹੈ ਠੀਕ ਹੈ ਜੀ।
ਜੀ।
ਉਹਦੇ 'ਚ ਬਾਜਰਾ ਵੀ ਆਉਂਦਾ ਹੈ, ਉਹਦੇ 'ਚ ਜਵਾਰ ਵੀ ਆਉਂਦੀ ਹੈ, ਉਹਦੇ 'ਚ ਮਿਲਟਸ ਵੀ ਆ ਜਾਂਦੇ ਨੇ, ਠੀਕ ਹੈ ਜੀ, ਉਹਦੇ 'ਚ ਮੱਕੀ ਵੀ ਆ ਜਾਂਦੀ ਹੈ, ਕਣਕ ਵੀ ਆ ਜਾਂਦੀ ਹੈ। ਪਹਿਲੀ ਗੱਲ ਤੇ ਅਸੀਂ ਕੱਲੀ ਕਣਕ ਜਿਹੜੀ ਹੈ ਉਹਨੂੰ ਨਾ ਇਸਤੇਮਾਲ ਕਰਕੇ ਅਸੀਂ ਮਲਟੀਗ੍ਰੇਨ ਕਰ ਲਈਏ ਦੋ ਚਾਰ ਅਨਾਜ ਮਿਲਾ ਲਈਏ ਜਾਂ ਫਿਰ ਬਦਲ ਬਦਲ ਕੇ ਰੋਟੀਆਂ ਲੈਂਦੇ ਰਹੀਏ ਅਸੀਂ।
ਜੀ,
ਕਦੇ ਬਾਜਰੇ ਦੀ ਹੋ ਗਈ, ਕਦੇ ਮੱਕੀ ਦੀ ਹੋ ਗਈ, ਕਦੇ ਜਵਾਰ ਦੀ ਹੋ ਗਈ, ਠੀਕ ਹੈ ਜੀ, ਕਦੇ ਕਣਕ ਦੀ ਵੀ ਹੋ ਗਈ, ਕਦੇ ਮਿਲਟਸ ਦੀ ਹੋ ਗਈ, ਕੋਦਰਾ ਆਇਆ, ਰਾਗੀ ਹੈ ਬੜੇ ਚੰਗੇ ਮਿਲਟਸ ਨੇ, ਇਹਨਾਂ ਨੂੰ ਵੀ ਅਸੀਂ ਜ਼ਿੰਦਗੀ 'ਚ ਸ਼ਾਮਲ ਕਰ ਲਈਏ।
ਜੀ,
ਤੇ ਰੋਟੀ ਜਿਹੜੀ ਬਣਾਈਏ ਉਹਨੂੰ ਅਸੀਂ ਪੁਰਾਣੇ ਤਰੀਕੇ ਨਾਲ ਹੀ ਤੰਦੂਰ ਦੀ ਬਣਾਈਏ, ਜਾਂ ਫਿਰ ਜਿਹੜੇ ਬਾਕੀ ਕੰਟਰੀ ਨੇ ਉੱਥੇ ਰੋਟੀ ਨਹੀਂ ਹੈ, ਉੱਥੇ ਬ੍ਰੈਡ ਬਣਦਾ ਹੈ। ਤੇ ਬ੍ਰੈਡ ਬਣਾਉਣ ਦਾ ਵੀ ਅੱਜ ਦਾ ਇੰਡੀਅਨ ਤਰੀਕਾ ਨਹੀਂ ਜਿਹਦੇ ਵਿੱਚ ਕਿੰਨੇ ਸਾਰੇ ਪ੍ਰੀਜ਼ਰਵੇਟਿਵ ਪਾਤੇ ਤੇ ਉਹ ਇਲੈਕਟ੍ਰੋਨਿਕ ਅੱਜ ਮਸ਼ੀਨਾਂ ਨੇ ਉਹਦੇ ਵਿੱਚ ਉਹ ਫਟਾਫਟ ਬਣਾ ਕੇ ਉਹਨੂੰ ਕੱਢ ਦਿੰਦੇ ਨੇ ਅੱਧ ਕੱਚਾ ਜਿਹਾ ਕਰਕੇ, ਉਹ ਬਿਲਕੁਲ ਗਲਤ ਹੈਗਾ।
ਜੀ,
ਜਿਹੜਾ ਪੁਰਾਣਾ ਤਰੀਕਾ ਸੀ ਬ੍ਰੈਡ ਬਣਾਉਣ ਦਾ ਠੀਕ ਹੈ ਜੀ, ਉਹ ਭੱਠੀਆਂ ਦੇ ਵਿੱਚ ਉਹ ਭੱਠੀ ਨੂੰ ਤਾਇਆ ਜਾਂਦਾ ਸੀ, ਬਿਲਕੁਲ ਤੰਦੂਰ ਵਾਲਾ ਹੀ ਕੰਮ ਸੀਗਾ ਉਹ ਵੀ, ਠੀਕ ਹੈ।
ਜੀ,
ਦੀਵਾਰਾਂ ਤੋਂ ਵੀ ਸੇਕ ਹੋ ਜਾਂਦਾ ਸੀ ਥੱਲੇ, ਜਦੋਂ ਅੱਗ ਬੁਝ ਜਾਂਦੀ ਸੀ ਤੇ ਉਹ ਕੋਲੇ ਰਹਿ ਜਾਂਦੇ ਸੀ। ਤੇ ਫੇਰ ਬ੍ਰੈਡ ਨੂੰ ਕੀ ਕੀਤਾ, ਬਣਾਉਣ ਦਾ ਤਰੀਕਾ ਕੀ ਹੈਗਾ ਕਿ ਆਟੇ ਨੂੰ ਗੁੰਨ ਕੇ ਤੇ ਸਗੋਂ ਉਹਦੇ ਵਿੱਚ ਹੋਰ ਬੇਕਿੰਗ ਸੋਡਾ ਪਾ ਕੇ ਉਹਨੂੰ ਫੁਲਾਤਾ ਜਾਂਦਾ, ਛੱਡ ਦਿੱਤਾ ਜਾਂਦਾ ਥੋੜ੍ਹੀ ਜ਼ਿਆਦਾ ਦੇਰ ਲਈ, ਤੇ ਉਹ ਫੁੱਲ ਜਾਂਦਾ, ਉਹ 'ਚ ਖਮੀਰ ਬਣ ਜਾਂਦਾ। ਖਮੀਰ ਬਣਨ ਦਾ ਫਾਇਦਾ ਇਹ ਹੁੰਦਾ ਹੈ ਕਿ ਉਹਦੇ 'ਚ ਵਿਟਾਮਿਨ ਬੀ ਜਿਹੜੇ ਨੇ ਉਹ ਹੋਰ ਆ ਜਾਂਦੇ ਨੇ ਨਿਊਟ੍ਰੀਸ਼ਨ ਪਹਿਲਾਂ ਨਾਲੋਂ ਵੱਧ ਗਿਆ ਉਹਦਾ।
ਜੀ,
ਠੀਕ ਹੈ। ਉਹਦੇ 'ਚ ਪੁਰਾਣੀ ਬ੍ਰੈਡ ਦੇ ਵਿੱਚ ਕੋਈ ਪ੍ਰੀਜ਼ਰਵੇਟਿਵ ਨਹੀਂ ਸੀ ਪੈਂਦਾ। ਤੇ ਫਿਰ ਉਹ ਜਦੋਂ ਫੁੱਲ ਜਾਂਦੀ ਆ ਟਰੇ ਦੇ ਵਿੱਚ ਪਈ, ਤੇ ਫਿਰ ਉਹ ਟਰੇ ਨੂੰ ਉਸ ਓਵਨ ਦੇ ਵਿੱਚ ਰੱਖ ਦਿੱਤਾ ਜਾਂਦਾ ਸੀ ਤੇ 10-15 ਮਿੰਟ ਉਹਨੂੰ ਰੋਟੀ ਨੂੰ, ਬ੍ਰੈਡ ਨੂੰ ਬਣਨ ਦੇ ਵਿੱਚ ਲੱਗਦੇ ਸੀ। ਮੱਠੇ ਸੇਕ ਦੇ ਵਿੱਚ ਉਹ ਵਧੀਆ ਪੱਕ ਜਾਂਦੀ ਸੀ। ਤੇ ਉਹ ਇੱਕ ਵਧੀਆ ਤਰੀਕਾ ਆ ਅਨਾਜਾਂ ਨੂੰ ਖਾਣ ਦਾ ਬ੍ਰੈਡ ਬਣਾ ਕੇ ਪਰ ਤਰੀਕਾ ਜਿਹੜਾ ਉਹ ਸਹੀ ਹੋਣਾ ਚਾਹੀਦਾ।
ਜੀ, ਜੀ।
ਮੈਂ ਅੱਜ ਦਾ ਜਿਹੜਾ ਇੰਡੀਆ ਦੇ ਵਿੱਚ ਤਰੀਕਾ, ਮੈਂ ਉਹਦੇ ਤੇ ਬਿਲਕੁਲ ਵੀ ਹੱਕ 'ਚ ਨਹੀਂ ਹਾਂ, ਠੀਕ ਹੈ। ਇੰਡੀਆ ਦੀ ਬ੍ਰੈਡ ਤੇ ਸਭ ਤੋਂ ਇਸ ਵੇਲੇ ਅਗਰ ਬੇਕਾਰ ਕੋਈ ਖਾਣਾ ਹੈਗਾ ਤਾਂ ਇੰਡੀਅਨ ਬ੍ਰੈਡ ਹੈਗੀ ਹੈ। ਉਸ ਤੋਂ ਵਧੀਆ ਤਰੀਕਾ ਅਗਰ ਅਸੀਂ ਅਪਣਾਉਣਾ ਆ ਤੇ ਅਸੀਂ ਰੋਟੀ ਦੇ ਪਿੱਛੇ ਪਏ ਕਿਉਂ ਆ? ਇਹ ਸਭ ਤੋਂ ਜ਼ਿਆਦਾ ਟਾਈਮ ਖਾਣ ਵਾਲਾ ਖਾਣਾ ਆ ਠੀਕ ਹੈ।
ਜੀ।
ਉਸ ਲੇਡੀ ਨੂੰ ਪੁੱਛ ਕੇ ਦੇਖੋ ਜਿਹਨੇ 8-10 ਘਰ ਦੇ ਜੀਆਂ ਦੀਆਂ ਫਿਰ ਰੋਟੀਆਂ ਪਕਾਉਣੀਆਂ ਹੁੰਦੀਆਂ ਨੇ। ਇੱਕ ਇੱਕ ਆਟੇ ਨੂੰ ਪਹਿਲਾਂ ਗੁੰਨਣਾ ਤੇ ਫਿਰ ਇੱਕ ਇੱਕ ਕਰਕੇ ਉਹਦੇ ਪੇੜੇ ਬਣਾਉਣੇ, ਫਿਰ ਉਹਨੂੰ ਚੁੰਡਣਾ, ਫਿਰ ਵੇਲਣਾ, ਫਿਰ ਉਹਨੂੰ ਤਵੇ ਤੇ ਖੜਨਾ, ਠੀਕ ਹੈ ਜੀ। ਤੇ ਫਿਰ ਇੱਕ ਇੱਕ ਕਰਕੇ ਰੋਟੀ ਬਣਾਉਣੀ, ਠੀਕ ਹੈ। ਤੇ ਜੇ 10 ਜਾਣੇ ਨੇ ਤੇ ਪੰਜ ਪੰਜ ਰੋਟੀਆਂ ਸਭਨਾਂ ਦੀਆਂ ਬਣੀਆਂ, ਤੇ 50 ਰੋਟੀਆਂ ਬਣਾਉਂਦੇ ਆ, ਉਹਦੇ ਵਾਲਾ ਧੂੰਆਂ ਨਿਕਲ ਜਾਂਦਾ ਠੀਕ ਹੈ।
ਜੀ।
ਔਰ ਪੋਸ਼ਣ ਦੇ ਨਾਂ ਤੇ ਉਹਦੇ 'ਚ ਕਿੰਨਾ ਅਸੀਂ ਲਾਸ ਕਰਨ ਡਏ ਹਾਂ। ਉਹਦੇ ਨਾਲੋਂ ਬੈਟਰ ਨਹੀਂ ਕਿ ਅਸੀਂ ਦਲੀਆ ਲਈਏ? ਨਾ ਤੇ ਚੱਕੀ ਦਾ ਚੱਕਰ ਹੈ, ਅੱਜ ਘਰ ਘਰ 'ਚ ਮਿਕਸਰ ਗ੍ਰਾਈਂਡਰ ਹੈਗੇ ਨੇ ਔਰ ਮਿਕਸੀ ਦੇ ਵਿੱਚ ਤੁਸੀਂ ਕੋਈ ਵੀ ਅਨਾਜ ਪਾਓ ਤੇ ਸਿਰਫ 5-7 ਸੈਕਿੰਡ ਲੱਗਦੇ ਨੇ ਉਹਨੂੰ ਦਲੀਆ ਬਣਨ 'ਚ।
ਜੀ। ਜੀ।
ਹਾਂਜੀ, ਤਾਜ਼ਾ ਅਸੀਂ ਦਲੀਆ ਪੀਸਾ ਰੋਜ਼ ਤੇ ਉਹਨੂੰ ਫਿਰ ਥੋੜ੍ਹੀ ਦੇਰ ਵਾਸਤੇ ਪਾਣੀ ਪਾ ਕੇ ਛੱਡ ਦਿੱਤਾ, ਉਹਨੂੰ ਲਾਈਵ ਹੋਣ ਦੇਈਏ, 2-3, 3-4 ਘੰਟੇ ਛੱਡ ਦਿਓ ਉਹਨੂੰ। ਤੇ ਜਦੋਂ ਉਹ ਲਾਈਵ ਹੋ ਗਿਆ ਦਲੀਆ ਤੇ ਫਿਰ ਇਹਨੂੰ ਮੱਠੇ ਸੇਕ ਦੇ ਉੱਤੇ ਅਸੀਂ ਪਕਾ ਲਈਏ। ਹੁਣ ਉਹਨੂੰ ਦਲੀਏ ਨੂੰ ਤੁਸੀਂ ਕਿੰਨੇ ਟੇਸਟ ਦੇ ਸਕਦੇ ਹੋ?
ਜੀ।
ਹਾਂਜੀ, ਅਲੱਗ-ਅਲੱਗ ਸਵਾਦ ਉਹਦੇ ਬਣਾ ਸਕਦੇ ਹੋ ਤੁਸੀਂ। ਕਦੇ ਮਿੱਠਾ ਬਣਾ ਲਓ, ਕਦੇ ਤੁਸੀਂ ਫਿੱਕਾ ਹੀ ਬਣਾ ਲਓ, ਕਦੇ ਨਮਕੀਨ ਬਣਾ ਲਓ, ਜਿਸ ਤਰ੍ਹਾਂ ਦਾ ਮਰਜ਼ੀ ਕਰ ਲਓ।
ਜੀ।
ਹਾਂਜੀ, ਹੁਣ ਉਹ ਮੱਠੇ ਸੇਕ ਦੇ ਉੱਤੇ ਜਿਹੜਾ ਉਸੇ ਵੇਲੇ ਟੁੱਟਿਆ ਅਨਾਜ, ਉਹਦੇ 'ਚ ਪੋਸ਼ਣ ਪੂਰਾ ਆ। ਉਹਨੂੰ ਤੁਸੀਂ ਪਾਣੀ 'ਚ ਭਿਓਇਆ, ਉਹਨੂੰ ਲਾਈਵ ਕਰ ਲਿਆ, ਮੌਕਾ ਦੇ ਦਿੱਤਾ ਉਹਨੂੰ। ਫਿਰ ਉਹਨੂੰ ਮੱਠੇ ਸੇਕ ਦੇ ਵਿੱਚ ਦਲੀਆ ਬਣਨ ਦੇ ਵਿੱਚ 15-20 ਮਿੰਟ ਲੱਗਦੇ ਨੇ।
ਜੀ।
ਲੋ ਟੈਂਪਰੇਚਰ, ਥੱਲੇ ਤੁਸੀਂ ਟੈਂਪਰੇਚਰ ਕੰਟਰੋਲ ਰੱਖਿਆ ਹੈ, ਠੀਕ ਹੈ। ਤੇ ਉਹਦੀ ਹੁਣ ਨਾ ਤੇ ਰੋਟੀਆਂ ਵੇਲਣ ਦਾ ਝੰਜਟ ਹੈ, ਤੇ ਉਹ ਤੁਹਾਡਾ ਦਲੀਆ ਬਣ ਕੇ ਤਿਆਰ ਹੋ ਜਾਣਾ ਹੈ, ਜਿਹਦੇ 'ਚ ਭਰਪੂਰ ਪੋਸ਼ਣ ਰਹਿਣਾ ਹੈ, ਠੀਕ ਹੈ। ਸੋ ਇਹ ਜਿਹੜੇ ਆਪਸ਼ਨ ਨੇ, ਜਾਂ ਤੇ ਤੰਦੂਰ ਦੀ ਰੋਟੀ ਜਾਂ ਫਿਰ ਸਹੀ ਤਰੀਕੇ ਨਾਲ ਬਣਾਇਆ ਗਿਆ ਬ੍ਰੈਡ, ਤੇ ਸਭ ਤੋਂ ਵਧੀਆ ਦਲੀਆ ਅਨਾਜਾਂ ਨੂੰ ਖਾਣ ਦਾ, ਜਿਹਦੇ 'ਚ ਨਿਊਟ੍ਰੀਸ਼ਨ ਵੀ ਵੱਧ ਜਾਂਦਾ। ਕਿਉਂਕਿ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਖਾਣਾ ਜਿਹੜਾ ਹੈ ਨਾ, ਉਹ ਪੋਸ਼ਣ ਵਾਸਤੇ ਹੈ ਤੇ ਪੋਸ਼ਣ ਤੰਦਰੁਸਤ ਰਹਿਣ ਵਾਸਤੇ ਹੈ।
ਜੀ। ਜੀ।
ਹਾਂਜੀ। ਤੇ ਜੇ ਅਸੀਂ ਤੰਦਰੁਸਤ ਰਹਿਣਾ ਤੇ ਪੋਸ਼ਣ ਪੂਰਾ ਕਰਨਾ ਜ਼ਰੂਰੀ ਹੈ। ਸੋ ਹਰ ਖਾਣੇ ਨੂੰ ਸਹੀ ਤਰੀਕੇ ਨਾਲ ਅਸੀਂ ਬਣਾਉਣਾ ਸ਼ੁਰੂ ਕਰੀਏ। ਜਿਹੜੀਆਂ ਐਡਵਾਂਸ ਹੋਣ ਦਾ ਇਹ ਮਤਲਬ ਨਹੀਂ ਕਿ ਅਸੀਂ ਪੋਸ਼ਣ ਨੂੰ ਭੁੱਲ ਹੀ ਜਾਈਏ ਤੇ ਜਿਹੜੇ ਤਰੀਕੇ ਅਸੀਂ ਅੱਜ ਕੀਤੇ ਨੇ ਉਹਨਾਂ ਨੇ ਤੇ ਐਸੀ ਕੀ ਤੈਸੀ ਫੇਰਤੀ ਹੈ ਪੋਸ਼ਣ ਦੀ।
ਜੀ।
ਹਾਂਜੀ, ਤੇ ਫਿਰ ਅਸੀਂ ਮੈਲ ਨਿਊਟ੍ਰੀਸ਼ਨ ਦਾ ਰੋਣਾ ਰੋਂਦੇ ਰਹਿੰਦੇ ਹਾਂ ਕਿ ਪੋਸ਼ਣ ਨਹੀਂ ਜੀ, ਆਹ ਵਿਟਾਮਿਨ ਘਟ ਗਿਆ ਜੀ, ਆਹ ਇਹਦੇ ਚ ਪ੍ਰੋਟੀਨ ਘਟ ਗਿਆ ਜੀ, ਫਲਾਣਾ ਚੀਜ਼ ਘਟ ਗਈ। ਤੇ ਉਹ ਜਿਹੜੀਆਂ ਘਾਟਾਂ ਆਉਣ ਦੀਆਂ ਸਰੀਰ ਦੇ ਵਿੱਚ, ਉਹਨਾਂ ਤੋਂ ਅਗਰ ਬਚਣਾ ਆ ਤੇ ਫਿਰ ਅਸੀਂ ਸਹੀ ਤਰੀਕੇ ਨਾਲ ਆਪਣੇ ਖਾਣੇ ਨੂੰ ਪ੍ਰੋਸੈਸ ਕਰਨਾ ਸ਼ੁਰੂ ਕਰੀਏ। ਸੋ ਰੋਟੀ ਦਾ ਵਧੀਆ ਤਰੀਕਾ ਅਸੀਂ ਕਰਕੇ ਤੇ ਆਪਣੇ ਆਪ ਨੂੰ ਤੰਦਰੁਸਤ ਕੀਤਾ ਜਾ ਸਕਦਾ ਹੈ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਰੋਟੀ ਬਾਰੇ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਆਓ ਰਲ ਮਿਲ ਕੇ ਬਣਾਉਂਦੇ ਹਾਂ ਇੱਕ ਹੈਲਦੀ ਦੁਨੀਆ। ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।